ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਬਹੁਤ ਹੀ ਇੱਕ ਮੁੱਦਾ ਜਿਹੜਾ ਗੰਭੀਰ ਚਰਚਾ ਦੇ ਵਿੱਚ ਆਇਆ, ਜਦੋਂ ਦਾ ਭਗਵੰਤ ਮਾਨ ਨੇ ਫੈਸਲਾ ਦਿੱਤਾ ਵੀ hybrid jhona ban, ਠੀਕ ਹੈ, ਸਿਰਫ ਯੂਨੀਵਰਸਿਟੀ ਵਾਲੇ ਜਿਹੜੇ ਰਿਕਮੈਂਡੇਸ਼ਨ ਵੈਰਾਈਟੀਆਂ ਨੇ, ਜਿਵੇਂ PR ਹੋ ਗਏ ਝੋਨੇ, ਠੀਕ ਹੈ, 126, 27, 28, 29, 30, 31, 32 ਜਿੰਨੇ ਵੀ ਹੈਗੇ ਨੇ, ਤੇ ਬਾਸਮਤੀ ਦੀਆਂ ਵੈਰਾਈਟੀਆਂ ਤੁਸੀਂ ਉਹੀ ਲਾਓ, ਹਨਾ। ਪਰ ਪੰਜਾਬ ਦੇ ਵਿੱਚ ਮਾਲਵਾ ਏਰੀਏ ਦੇ ਵਿੱਚ ਜਿੱਥੇ ਪਾਣੀ ਮਾੜੇ ਨੇ, ਠੀਕ ਹੈ, ਜ਼ਿਆਦਾਤਰ ਕਾਟਨ ਬੈਲਟ ਆ, ਜਿਹੜੇ ਕਿ ਨਰਮਾ ਹੋਣੋਂ ਹਟ ਗਿਆ ਸੀ, ਹੁਣ ਨਰਮੇ ਦੇ ਰਿਪਲੇਸਮੈਂਟ ਦੇ ਵਿੱਚ ਉਹ ਹਾਈਬ੍ਰਿਡ ਝੋਨੇ ਲਾਉਣ ਲੱਗ ਗਏ ਸੀ, ਹਨਾ। ਜਿਵੇਂ ਪਾਇਨੀਅਰ ਦਾ 28P67 ਸਾਡੇ ਏਰੀਏ ਦੇ ਵਿੱਚ ਬਹੁਤ ਹੁੰਦਾ, ਹਨਾ। ਪਰ ਹੁਣ ਜਦੋਂ ਇਹਨੇ ਬਿਆਨ ਦੇਤਾ ਵੀ ਹਾਈਬ੍ਰਿਡ ਝੋਨੇ ਬਿਲਕੁਲ ਹੀ ਬੈਨ ਨੇ, ਹਾਲਾਂਕਿ ਪਹਿਲਾਂ ਵੀ ਇਹ ਬਿਆਨ ਆਉਂਦੇ ਸੀ, ਪਰ ਹੁਣ ਬਿਲਕੁਲ ਹੀ ਬਿਆਨ ਦੇਤਾ ਇਹਨੇ ਵੀ ਹਾਈਬ੍ਰਿਡ ਬੰਦ ਨੇ। ਉਹਦੇ ਵਿੱਚ ਵੀ ਹਾਈਬ੍ਰਿਡ ਦੀਆਂ ਵੈਰਾਈਟੀਆਂ ਹੁੰਦੀਆਂ ਵੀਰੇ, ਕੁਛ ਤਾਂ ਪ੍ਰਮਾਣਿਤ ਹੁੰਦੀਆਂ ਨੇ, ਕੁਛ ਗੈਰ ਪ੍ਰਮਾਣਿਤ ਹੁੰਦੀਆਂ ਨੇ। ਇੱਥੇ ਜੇ ਮੋਟਾ ਮੋਟਾ ਦੱਸਾਂ ਮੈਂ, ਪਾਇਨੀਅਰ ਦੇ ਜਿੰਨੇ ਬੀਜ ਨੇ, 28P67 ਹੋ ਗਿਆ, ਡਰਨ ਦੀ ਲੋੜ ਨਹੀਂ, ਲਾਓ ਤੁਸੀਂ। savaanah ਸੀਡ ਦੇ ਨੇ ਜਿੰਨੇ, ਉਹ ਵੀ ਤੁਸੀਂ ਲਾ ਸਕਦੇ ਹੋ, ਠੀਕ ਹੈ। 7501, 7301, ਉਹ ਵੀ ਸਰਕਾਰ ਤੋਂ ਮਾਨਤਾ ਪ੍ਰਾਪਤ ਨੇ। ਬਾਇਰ ਦੇ ਨੇ, ਉਹ ਵੀ ਤੁਸੀਂ ਲਾ ਸਕਦੇ ਹੋ। ਸਜੰਟਾ ਦੇ ਨੇ, ਉਹ ਵੀ ਤੁਸੀਂ ਲਾ ਸਕਦੇ ਹੋ, ਠੀਕ ਹੈ। ਹੋਰ ਮੋਟੀਆਂ-ਮੋਟੀਆਂ ਬਹੁਤ ਕੰਪਨੀਆਂ ਨੇ ਨਾਮੀ, ਜਿਨ੍ਹਾਂ ਦੇ ਤੁਸੀਂ ਝੋਨੇ ਆ ਜਿਹੜੇ ਉਹ ਹਾਈਬ੍ਰਿਡ ਵੀ ਲਾ ਸਕਦੇ ਹੋ। ਪਰ ਇਹਦੀ ਹਜੇ ਚਿੱਠੀ ਆ ਲੈਣ ਦਿਓ, ਫਿਰ ਜਮਾਂ ਹੀ ਕਲੈਰੀਫਾਈ ਹੋ ਜਾਊਗਾ। ਖੇਤੀਬਾੜੀ ਯੂਨੀਵਰਸਿਟੀ ਨੂੰ ਇਹ ਕਰਨਾ ਹੀ ਪੈਣਾ, ਖੇਤੀਬਾੜੀ ਮੰਤਰਾਲੇ ਨੂੰ ਇਹ ਚੀਜ਼ ਕਰਨੀ ਪੈਣੀ ਆ, ਅਦਰਵਾਈਜ਼ ਕਿਸਾਨ ਦੇ ਨਾ ਪੱਖੀ ਫੈਸਲਾ ਹੋਊਗਾ ਇਹ। Mansa area, Bathinda area, Muktsar area, Malout area, Abohar area, ਇੱਥੇ ਝੋਨੇ ਆ ਜਿਹੜੇ ਪਾਣੀ ਦੇ ਹਿਸਾਬ ਦੇ ਨਾਲ ਹਾਈਬ੍ਰਿਡ ਹੀ ਤਕਰੀਬਨ ਲੱਗਦੇ ਨੇ, ਕਿਉਂਕਿ PR ਝੋਨਾ ਇੱਥੇ ਲੱਗ ਹੀ ਨਹੀਂ ਸਕਦਾ। PR ਝੋਨੇ ਲਈ ਪਾਣੀ ਚੰਗਾ ਚਾਹੀਦਾ, ਵਾਹਣ ਚੰਗਾ ਚਾਹੀਦਾ, ਤੇ ਬਾਸਮਤੀ ਦੀ ਫਸਲ ਵੀ ਉੱਥੇ ਹੀ ਹੋਊਗੀ ਜਿੱਥੇ PR ਝੋਨੇ ਹੁੰਦੇ ਆ। ਭਾਵ ਬਾਸਮਤੀ ਵੀ ਉੱਥੇ ਹੀ ਵਧੀਆ ਨਿਕਲੂਗੀ ਜਿੱਥੇ ਪਾਣੀ ਵਧੀਆ ਜਾਂ ਨਹਿਰੀ ਪਾਣੀ ਉੱਥੇ ਲੱਗਦਾ, ਠੀਕ ਆ। ਜਿੱਥੇ hybrid jhona ਲੱਗਣਾ, ਉੱਥੇ ਹਾਈਬ੍ਰਿਡ ਹੀ ਲੱਗੂਗਾ। ਪਰ ਇੱਥੇ ਇੱਕ ਠੱਗੀ ਹੋਈ ਆ, ਸ਼ੋਸ਼ਣ ਹੋਈ ਆ। ਹੁਣ ਇੰਨਾ ਕੁ ਮੁੱਦਾ ਇਹੋ ਉਛਾਲ ਦੇਣਗੇ ਵਪਾਰੀ, ਜਦੋਂ ਆਪਾਂ ਝੋਨਾ ਲੈ ਕੇ ਜਾਵਾਂਗੇ ਮੰਡੀ ਦੇ ਵਿੱਚ, ਉਹਨਾਂ ਨੇ ਐ ਨਹੀਂ ਦੇਖਣਾ ਵੀ ਕਿਹੜਾ ਝੋਨਾ, ਉਹਨਾਂ ਨੇ ਸਿਰਫ ਐ ਕਹਿ ਦੇਣਾ ਵੀ ਸਰਕਾਰ ਦੇ ਹੁਕਮ ਨੇ ਜੀ, ਇਹ hybrid jhona ban ਆ, ਤਾਂ hybrid jhona ਤਾਂ ਅਸੀਂ ਲੈਂਦੇ ਨਹੀਂ। ਫਿਰ ਆਪਣਾ ਜ਼ਿਮੀਂਦਾਰ ਕੀ ਕਰਦਾ ਬਈ, ਕਾਟ ਲੈ ਲਓ ਯਾਰ, ਹਨਾ। ਤਾਂ ਫਿਰ ਮੋਟੀ ਕਾਟ ਦੇ ਉੱਤੇ ਕਿਸਾਨਾਂ ਦੀ ਜੇਬ 'ਚ ਠੱਗੀ ਹੋਊਗੀ, ਠੀਕ ਹੈ, ਤੇ ਉਹ ਹੋਊਗੀ ਵੀ। 10 ਦੇ ਵਿੱਚੋਂ ਇੱਕ ਬੰਦਾ ਬੋਲਣ ਵਾਲਾ ਹੁੰਦਾ, ਉਹਨੂੰ ਵੀ ਦੱਬ ਲੈਂਦੇ ਆ ਸਰਕਾਰ, ਹਨਾ। ਜਿਵੇਂ ਮੈਂ ਵੀ ਪਿਛਲੀ ਵਾਰੀ ਰੌਲਾ ਪਾਇਆ ਸੀਗਾ। ਪਰ ਬਹੁਤ ਸਾਰੀਆਂ ਵੈਰਾਈਟੀਆਂ ਨੇ ਇਹੋ ਜਿਹੀਆਂ ਜਿਹੜੀਆਂ ਕਿਸਾਨ ਊਂ ਹੀ ਲਾਈ ਜਾਂਦੇ ਨੇ, ਹਨਾ, ਆਪਣੇ ਏਰੀਏ ਦੇ ਵਿੱਚ ਵੀ ਦੇਖੋ ਦੇਖੀ ਲਾਈ ਜਾਂਦੇ ਨੇ।
ਪਹਿਲੀ ਗੱਲ ਤਾਂ ਜਿਹੜੀ ਵੈਰਾਈਟੀ ਦੀ ਚੋਣ ਕਰਨੀ ਬਹੁਤ ਚੰਗੀ ਆ। ਤੁਸੀਂ ਜੇ ਤੁਹਾਨੂੰ ਲੱਗਦਾ, ਡਰਦੇ ਹੋ ਤੁਸੀਂ ਵੀ PR ਝੋਨਾ ਨਹੀਂ ਹੁੰਦਾ ਤਾਂ ਅਸੀਂ ਹੋਰ ਕਿਹੜਾ ਲਾਈਏ, ਤਾਂ ਇੱਕ ਪੰਜਾਬ ਸੀਡ ਵਾਲਿਆਂ ਦਾ, ਗਿੱਦੜਵਾਹੇ ਵਾਲਿਆਂ ਦਾ ਸੀ ਸੁਪਰ 212, ਪਹਿਲਾਂ ਅਸੀਂ ਲਾਉਂਦੇ ਰਹੇ ਹਾਂ, 212 ਉਹ ਵੀ ਲਾਉਂਦੇ ਆ, ਉਹ ਲਾ ਸਕਦੇ ਹੋ। ਉਹ ਤੁਸੀਂ ਚੱਕੂਗੀ ਸਰਕਾਰ, ਹੈ ਨਾ, ਝੋਨਾ ਦੂਜਾ ਵੀ ਚੱਕੂਗੀ, ਪਰ ਜੇ ਤੁਸੀਂ ਉਹ ਲਾਉਣਾ ਤਾਂ ਉਹ ਵੀ ਲਾ ਸਕਦੇ ਹੋ, ਹੈ ਨਾ। ਜੇ ਹਾਈਬ੍ਰਿਡ ਲਾਉਣਾ ਹੀ ਲਾਉਣਾ ਆਪਾਂ ਝੋਨਾ, ਤਾਂ ਡੰਡਾ ਕਾਇਮ ਰੱਖਿਓ ਮਾੜਾ ਜਿਹਾ, ਠੀਕ ਹੈ, ਝੁਕਣਾ ਨਹੀਂ ਇਹਨਾਂ ਅੱਗੇ। ਜੇ ਝੁਕ ਗਏ ਤਾਂ ਕਾਟ ਲੱਗ ਗਈ, ਤਾਂ ਮਾਰਿਆ ਗਿਆ ਕਿਸਾਨ। ਪਰ ਉਦੋਂ ਪਹਿਲਾਂ ਪਹਿਲਾਂ ਹੋਪ ਸੋ, ਮੇਰੀ ਵੀ ਗੱਲ ਹੋਈ ਆ ਯੂਨੀਵਰਸਿਟੀ ਦੇ ਵਿੱਚ, ਇੱਕ ਪਾਰਟੀਕੂਲਰ ਬੰਦਾ ਲੱਗਿਆ ਹੋਇਆ, ਉਹ ਕਹਿੰਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਲਦੀ ਲਾਂਚ ਕਰਨਗੇ ਪਾਰਟੀਕੂਲਰ ਏਰੀਆ ਵਾਸਤੇ, ਹੈ ਨਾ, ਜਿਵੇਂ ਮਾਨਸਾ ਹੋ ਗਈ ਜਾਂ ਪਾਰਟੀਕੂਲਰ ਜ਼ੋਨ ਹੋ ਗਏ, ਜਿਵੇਂ ਜਲੰਧਰ ਆ, ਗੁਰਦਾਸਪੁਰ ਆ, ਪਠਾਨਕੋਟ ਆ, ਉੱਥੇ ਤਾਂ ਪਾਣੀ ਵੈਸੇ ਹੀ ਬਹੁਤ ਚੰਗੇ ਨੇ, ਉਹ ਤਾਂ ਉਹੀ ਧੱਕੇ ਨਾਲ ਹੀ ਹਾਈਬ੍ਰਿਡ ਝੋਨੇ ਲਾਈ ਜਾਂਦੇ ਆ ਸਿਰਫ ਜ਼ਿਆਦਾ ਝਾੜ ਦੇ ਨਾਲ ਲੈਣ ਲਈ। ਉੱਥੇ PR ਝੋਨੇ ਤੁਸੀਂ ਲਾਓ, ਬਾਸਮਤੀਆਂ ਲਾਓ, ਝਾੜ ਵੀ ਵੱਧ ਨਿਕਲੂਗਾ, ਹੈ ਨਾ, ਯੂਨੀਵਰਸਿਟੀ ਵੀ ਖੁਸ਼। ਹੁਣ ਆ ਪਿਛਲੇ ਸਾਲ 7501 ਤੇ 7301 ਮੈਂ ਵੀ ਵੀਡੀਓ ਪਾਈਆਂ ਕਾਫੀ, ਬਲੈਕ ਤੇ ਝੋਨਾ ਵਿਕਿਆ, ਬਲੈਕ ਤੇ ਬੀ ਵਿਕਿਆ, ਹੈ ਨਾ, ਪਤਾ ਨਹੀਂ ਉਹਦੇ 'ਚ ਕੀ ਖੰਡ ਪਾਈ ਹੋਈ ਹੈ, ਨਿਕਲਿਆ ਉਹ ਓਨਾ ਕੀ ਹੈ। ਉਹਦੇ ਬਾਰੇ ਵੀ ਪੂਰੀ ਵੀਡੀਓ ਪਾਉਂਗਾ ਮੈਂ ਵੀ ਕੀ ਰਿਵਿਊ ਸੀ ਕੀ ਨਹੀਂ। 28P67 pioneer ਦਾ, ਉਹਦੇ ਬਾਰੇ ਵੀ ਪਾਵਾਂਗੇ। ਕਵੇਰੀ ਸੀਡ ਦੇ ਝੋਨੇ ਨੇ, ਹੈ ਨਾ, ਮਾੜੇ ਪਾਣੀ ਵਾਲੇ, ਉਹਨਾਂ ਦੇ ਬਾਰੇ ਵੀ ਪਾਵਾਂਗੇ। ਬਾਹਰ ਦਾ 6129 ਆ, ਉਹਦੇ ਬਾਰੇ ਵੀ ਰਿਵਿਊ ਦਵਾਂਗੇ, ਤੇ ਮੈਂ ਜਿਹੜਾ ਝੋਨਾ ਲਾਊਂ ਉਹਦੀ ਵੀ ਵੀਡੀਓ ਪਾਉਂਗਾ। ਹੁਣ ਅਸੀਂ ਇਸੇ ਕੰਮ ਤੇ ਹੀ ਆ। ਤੇ ਕਣਕ ਦੀ ਵਾਢੀ ਹੈ ਜਿਹੜੀ ਉਹ ਤਕਰੀਬਨ 12-13 ਨੂੰ ਸ਼ੁਰੂ ਕਰ ਦਾਂਗੇ, ਉਹਦੀ ਵੀ ਵੀਡੀਓ ਪਾਵਾਂਗੇ। ਚੈਨਲ ਨਾਲ ਜੁੜੇ ਰਹੋ ਤੇ ਆਪਦਾ ਡਰਨ ਦੀ ਕੋਈ ਲੋੜ ਨਹੀਂ, ਬਾਹਲਾ ਕਿਸੇ ਪਿੱਛੇ ਲੱਗਣ ਦੀ ਲੋੜ ਨਹੀਂ। ਆਪਦਾ ਕਮੈਂਟ ਜ਼ਰੂਰ ਕਰਿਓ ਵੀ ਕਿਹੜਾ ਝੋਨਾ ਤੁਸੀਂ ਪਹਿਲਾਂ ਲਾਉਣੇ ਹੋ ਤੇ ਕਿਹੜੇ ਝੋਨੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਉਹਦੇ ਬਾਰੇ ਡਿਟੇਲ ਦੇ ਵਿੱਚ ਆਪਾਂ ਪਾਵਾਂਗੇ, ਬੋਲਾਂਗੇ ਵੀ। ਬਾਕੀ ਬਈ ਉੱਠੋ, ਵੱਧ ਤੋਂ ਵੱਧ ਜਾਗਰੂਕ ਹੋਵੋ। ਉਹਨਾਂ ਨੇ ਸਿਰਫ ਇਹ ਕਿਹਾ ਵੀ ਜਿਹੜੀਆਂ ਗੈਰ ਪ੍ਰਮਾਣਿਤ ਹਾਈਬ੍ਰਿਡ ਬੀਜ ਨੇ ਉਹ ਬੈਨ ਨੇ, ਹਨਾ। ਟੋਟਲ hybrid jhona ban ਕਦੇ ਹੋ ਹੀ ਨਹੀਂ ਸਕਦਾ, ਠੀਕ ਹੈ। Thank you so much ਜੀ, ਸਬਸਕ੍ਰਾਈਬ ਕਰ ਲਿਓ ਜੀ।